ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸੈਰ ਸਪਾਟੇ ਦਾ ਹਰ ਕੋਈ ਸ਼ੌਕੀਨ ਹੁੰਦਾ ਹੈ, ਹਰ ਕਿਸੇ ਨੂੰ ਚੰਗਾ ਲੱਗਦਾ ਹੈ, ਖਾਸ ਤੌਰ ਤੇ ਪਹਾੜਾਂ ਤੇ ਜਾਣਾ ਲੋਕਾਂ ਨੂੰ ਬਹੁਤ ਚੰਗਾ ਲੱਗਦਾ ਹੈ। ਜੇ ਗੱਲ ਕਰੀਏ ਤੇ ਚੰਡੀਗੜ੍ਹ ਤੋਂ, ਹਰਿਆਣਾ ਤੋਂ ਤੇ ਪੰਜਾਬ ਤੋਂ ਅਮੂਮਨ ਦੇਖਿਆ ਜਾਂਦਾ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸੈਰ ਕਰਨ ਵਾਸਤੇ ਲੋਕ ਜ਼ਰੂਰ ਜਾਂਦੇ ਨੇ, ਡਰਾਈਵ ਤੇ ਜਾਂਦੇ ਨੇ, ਨੌਜਵਾਨ ਵੀ ਜਾਂਦੇ ਨੇ, ਪਰਿਵਾਰ ਵੀ ਜਾਂਦੇ ਨੇ। ਪਰ ਹੁਣ ਇਹ ਥੋੜਾ ਮਹਿੰਗਾ ਹੋ ਸਕਦਾ ਹੈ ਜੇ ਤੁਸੀਂ ਹਿਮਾਚਲ ਪ੍ਰਦੇਸ਼ ਜਾਣਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਦੀ ਜੇ ਗਏ ਹੋ ਤਾਂ ਤੁਹਾਨੂੰ ਜ਼ਰੂਰ ਪਤਾ ਹੋਣਾ ਕਿ ਜਦੋਂ ਹਿਮਾਚਲ ਦੀ ਐਂਟਰੀ ਹੀ ਅਸੀਂ ਕਰਨੀ ਹੁੰਦੀ ਹੈ ਤੇ ਉਦੋਂ ਇੱਕ ਐਂਟਰੀ ਪੁਆਇੰਟ ਤੇ ਤੁਹਾਨੂੰ ਟੈਕਸ ਦੇਣਾ ਪੈਂਦਾ, ਇੱਕ ਫੀਸ ਡਿਪੋਜ਼ਿਟ ਕਰਵਾਉਣੀ ਪੈਂਦੀ ਹੈ। ਹੁਣ ਜਿਹੜੀ ਉਹ ਫੀਸ ਸੀਗੀ, ਹਜੇ ਤੱਕ ਜਿਹੜੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਸੀ ਉਹ ਬੜੀ ਘੱਟ ਸੀਗੀ, ਪਰ ਹੁਣ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ ਔਰ 1 ਅਪ੍ਰੈਲ ਤੋਂ ਇਹ ਫੀਸ ਜਿਹੜੀ ਹੈ ਕਈ ਗੁਣਾ ਵੱਧ ਜਾਏਗੀ। ਹਜੇ ਤੱਕ ਤਕਰੀਬਨ ਜਿਹੜੀ ਫੀਸ ਸੀਗੀ ਉਹ ਲੋਕਾਂ ਦੇ ਹੱਥ ਦੇ ਵਿੱਚ ਸੀ, ਮੀਨਸ ਕਿ ਉਹ ਅਫੋਰਡ ਕਰ ਸਕਦੇ ਸੀ, ਪਰ ਹੁਣ ਡਿਫਰੈਂਟ ਡਿਫਰੈਂਟ ਐਂਟਰੀ ਪੁਆਇੰਟਸ ਤੇ ਹਿਮਾਚਲ ਨੂੰ ਜਾਣ ਵਾਲੇ, ਚਾਹੇ ਪੰਜਾਬ ਤੋਂ ਹੋਣ, ਹਰਿਆਣਾ ਤੋਂ ਹੋਣ ਜਾਂ ਫਿਰ ਚੰਡੀਗੜ੍ਹ ਤੋਂ ਹੋਣ, ਜਿਹੜੇ ਵੀ ਐਂਟਰੀ ਪੁਆਇੰਟਸ ਨੇ ਪਹਾੜਾਂ ਵੱਲ ਜਾਣ ਵਾਲੇ, ਹਿਮਾਚਲ ਪ੍ਰਦੇਸ਼ ਨੂੰ ਜਾਣ ਵਾਲੇ ਟੂਰਿਸਟ ਨੂੰ ਹੁਣ ਜਿਹੜਾ ਹੈਗਾ 30 ਰੁਪਏ ਤੋਂ ਲੈ ਕੇ 230 ਰੁਪਏ ਤੱਕ ਜਿਹੜਾ ਹੈਗਾ ਉਹ ਐਂਟਰੀ ਪੁਆਇੰਟ ਤੇ ਟੈਕਸ ਫੀਸ ਦੇਣੀ ਪਵੇਗੀ। ਇਸ ਦੇ ਵਿੱਚ ਹੀ ਜਿਹੜਾ ਹੈ ਖਾਸ ਕਰਕੇ ਫਾਸਟ ਟੈਗ ਵੀ ਹੁਣ ਜ਼ਰੂਰੀ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਢੁਆਈ ਵਾਸਤੇ ਟਰਾਂਸਪੋਰਟੇਸ਼ਨ ਆ ਜਾਂਦੀ ਹੈ, ਜਿਹੜੇ ਟਰੱਕਸ ਜਾਂਦੇ ਨੇ, ਹੋਰ ਟਰਾਂਸਪੋਰਟ ਦੇ ਜਿਹੜੇ ਜਿਹੜੇ ਵੀ ਮਾਧਿਅਮ ਨੇ, ਜਿਹੜੇ ਵੀ ਸੋਰਸਿਸ ਨੇ, ਉਹਨਾਂ ਨੂੰ ਵੀ ਹੁਣ ਇਸ ਮਹਿੰਗਾਈ ਦਾ ਸਾਹਮਣਾ ਕਰਨਾ ਪਏਗਾ ਤੇ ਫੀਸ ਵਧੀ ਹੋਈ ਜਿਹੜੀ ਹੈ ਉਹ ਅਦਾ ਕਰਨੀ ਪਏਗੀ। ਜਿਹੜੇ ਟਰਾਂਸਪੋਰਟ ਵਾਲੇ ਢੁਆਈ ਵਾਲੇ ਵਾਹਨ ਨੇ, ਉਹਨਾਂ ਨੂੰ ਵੀ ਹੁਣ ਜਿਹੜੀ ਫੀਸ ਹੈਗੀ ਉਹ ਅਦਾ ਕਰਨੀ ਪਏਗੀ, ਉਹਨਾਂ ਨੂੰ ਵੀ ਇਹ ਟੂਰ ਕਾਫੀ ਮਹਿੰਗਾ ਪਏਗਾ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਕੋਈ ਸੈਰ ਕਰਨ ਵਾਸਤੇ ਜਾਂ ਡਰਾਈਵ ਤੇ ਖਾਸ ਕਰਕੇ ਹਿਮਾਚਲ ਪ੍ਰਦੇਸ਼ ਚ ਆਉਂਦਾ ਹੈ, ਹਰਿਆਣਾ ਤੋਂ, ਪੰਜਾਬ ਤੋਂ ਜਾਂ ਫਿਰ ਚੰਡੀਗੜ੍ਹ ਤੋਂ, ਉਹਨੂੰ ਹੁਣ ਜ਼ਿਆਦਾ ਫੀਸ ਦੇਣੀ ਪਏਗੀ, ਕਿਉਂਕਿ ਹਿਮਾਚਲ ਦੀ ਐਂਟਰੀ ਤੇ ਹੀ ਜਿਹੜਾ ਹੈਗਾ ਐਂਟਰੀ ਫੀ ਦੇਣੀ ਪੈਂਦੀ ਹੈ ਔਰ 30 ਰੁਪਏ ਤੋਂ ਲੈ ਕੇ 230 ਰੁਪਏ ਤੱਕ ਹੁਣ ਇਹ ਫੀਸ ਜਮ੍ਹਾਂ ਕਰਵਾਉਣੀ ਪਏਗੀ। ਪਰ ਇਸ ਦੇ ਨਾਲ ਹੀ ਜਿਹੜੇ ਉੱਥੇ ਹੋਟਲੀਅਰਸ ਨੇ ਜਾਂ ਜਿਹੜੇ ਵੀ ਉੱਥੇ ਇਸ ਤਰ੍ਹਾਂ ਦਾ ਕਾਰੋਬਾਰ ਹੈ, ਹੋਟਲ ਨੇ, ਹੋਰ ਬਹੁਤ ਸਾਰੇ ਕਾਰੋਬਾਰ ਨੇ ਉੱਥੇ, ਰੈਸਟੋਰੈਂਟਸ ਨੇ, ਕਿਉਂਕਿ ਜਦੋਂ ਵੀ ਟੂਰਿਸਟ ਜਾਂਦੇ ਨੇ ਇੱਥੋਂ ਤੇ ਉਹ ਰੈਸਟੋਰੈਂਟਸ ਨੇ ਉੱਥੇ ਜ਼ਰੂਰ ਵਿਜ਼ਿਟ ਕਰਦੇ ਨੇ, ਖਾਣਾ ਪੀਣਾ ਜਾਂ ਉਹਦੀ ਜਿਹੜੀ ਆਨੰਦ ਮਾਣਦੇ ਨੇ। ਉਹਦੇ ਨਾਲ ਹੀ ਡਿਫਰੈਂਟ ਤਰੀਕੇ ਦੇ ਉੱਥੇ ਹੋਟਲ ਵੀ ਨੇ ਜਿੱਥੇ ਸਟੇ ਕਰਦੇ ਨੇ ਟੂਰਿਸਟ ਜਿਹੜੇ ਨੇ। ਪਰ ਉਹਨਾਂ ਨੇ ਵੀ ਇਸ ਨੂੰ ਲੈ ਕੇ ਚਿੰਤਾ ਜਤਾਈ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਐਂਟਰੀ ਫੀਸ ਮਹਿੰਗੀ ਕੀਤੀ ਜਾ ਰਹੀ ਹੈ, ਇਸ ਦੇ ਨਾਲ ਜਿਹੜਾ ਹੈ ਟੂਰਿਜ਼ਮ, ਹਿਮਾਚਲ ਦੇ ਵਿੱਚ ਜਿਹੜਾ ਟੂਰਿਜ਼ਮ ਹੀ ਇੱਕ ਮੇਨ ਜਿਹੜਾ ਉੱਥੇ ਕਿੱਤਾ ਹੈਗਾ, ਕਿਉਂਕਿ ਪਹਾੜਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਉਸ ਤੋਂ ਅੱਗੇ ਉਤਰਾਂਚਲ 'ਚ ਵੀ ਜੇ ਅਸੀਂ ਗੱਲ ਕਰੀਏ ਤਾਂ ਜਿਹੜਾ ਕਾਫੀ ਵੱਡਾ ਟੂਰਿਜ਼ਮ ਜਿਹੜਾ ਡਿਪਾਰਟਮੈਂਟ ਜਾਂ ਟੂਰਿਜ਼ਮ ਦਾ ਜਿਹੜਾ ਇੱਕ ਪੇਸ਼ਾ ਹੈਗਾ ਜਾਂ ਇਹਦਾ ਇੱਕ ਕਿੱਤਾ ਹੈਗਾ, ਇਹ ਕਾਫੀ ਜ਼ਿਆਦਾ ਉੱਥੇ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਸੋਰਸ ਆਫ ਇਨਕਮ ਹੈ, ਲੋਕਾਂ ਦੀ ਜਿਹੜਾ ਹੈਗਾ ਉਹ ਆਮਦਨ ਦਾ ਸਾਧਨ ਹੈਗਾ। ਪਰ ਹੁਣ ਜੇ ਮਹਿੰਗਾ ਹੋ ਜਾਏਗਾ, ਉੱਥੇ ਟੂਰਿੰਗ ਮਹਿੰਗੀ ਹੋ ਜਾਏਗੀ ਜਾਂ ਲੋਕ ਉੱਥੇ ਜ਼ਿਆਦਾ ਫੀਸ ਦੇ ਕੇ ਜਾਣਾ ਪਏਗਾ, ਤਾਂ ਲੋਕ ਵੀ ਸੋਚਣਗੇ ਕਿ ਉਹ ਕਦੋਂ ਜਾਣ, ਕਿੰਨੇ ਨਾ ਜਾਣ ਜਾਂ ਜਾਣ ਜਾਂ ਨਾ ਜਾਣ। ਇਸ ਤਰੀਕੇ ਨੂੰ ਲੈ ਕੇ ਫਿਰ ਲੋਕ ਥੋੜ੍ਹੇ ਜਿਹੇ ਡੈਫੀਨੇਟਲੀ ਬੜੇ ਪਲੈਨਡ ਵੇ ਵਿੱਚ ਹੋ ਸਕਦਾ ਹੈ ਕਿ ਬਣਾਉਣ ਆਪਣੇ ਟੂਰ। ਔਰ ਜਿੱਦਾਂ ਆਮ ਤੌਰ ਤੇ ਕੋਈ ਵੀ ਜਦੋਂ ਵੀ ਚਾਹੁੰਦਾ ਔਰ ਹਿਮਾਚਲ ਪ੍ਰਦੇਸ਼ ਘੁੰਮਣਾ ਜਾਂ ਫਿਰ ਉੱਥੇ ਸੈਰ ਸਪਾਟਾ ਕਰਨਾ ਜਾਂ ਫਿਰ ਇੱਕ ਡਰਾਈਵ ਤੇ ਜਾਣਾ, ਉਹ ਸ਼ਾਇਦ ਥੋੜ੍ਹਾ ਹੁਣ ਮਹਿੰਗਾ ਹੋ ਸਕਦਾ ਹੈ। ਇਸ ਨੂੰ ਲੈ ਕੇ ਜਿਹੜੇ ਵੀ ਉੱਥੇ ਹੋਟਲ ਮਾਲਿਕ ਨੇ, ਜਿੱਥੇ ਰੈਸਟੋਰੈਂਟ ਮਾਲਿਕ ਨੇ, ਉਹਨਾਂ ਨੇ ਕਿਹਾ ਹੈ, ਮੰਗ ਕੀਤੀ ਹੈ ਕਿ ਸਰਕਾਰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਵੇ ਤਾਂ ਕਿ ਸਾਡੇ ਜਿਹੜੀ ਆਮਦਨ ਦਾ ਸੋਰਸ ਹੈਗਾ ਜਾਂ ਸਾਡਾ ਜਿਹੜਾ ਕਿੱਤਾ ਹੈ ਇਸ ਤੇ ਅਸਰ ਨਾ ਪਵੇ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D5 channel Punjabi. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸੈਰ ਸਪਾਟੇ ਦਾ ਹਰ ਕੋਈ ਸ਼ੌਕੀਨ ਹੁੰਦਾ ਹੈ, ਹਰ ਕਿਸੇ ਨੂੰ ਚੰਗਾ ਲੱਗਦਾ ਹੈ, ਖਾਸ ਤੌਰ ਤੇ ਪਹਾੜਾਂ ਤੇ ਜਾਣਾ ਲੋਕਾਂ ਨੂੰ ਬਹੁਤ ਚੰਗਾ ਲੱਗਦਾ ਹੈ। ਜੇ ਗੱਲ ਕਰੀਏ ਤੇ ਚੰਡੀਗੜ੍ਹ ਤੋਂ, ਹਰਿਆਣਾ ਤੋਂ ਤੇ ਪੰਜਾਬ ਤੋਂ ਅਮੂਮਨ ਦੇਖਿਆ ਜਾਂਦਾ ਹੈ ਕਿ ਹਿਮਾਚਲ ਪ੍ਰਦੇਸ਼ ਦੀ ਸੈਰ ਕਰਨ ਵਾਸਤੇ ਲੋਕ ਜ਼ਰੂਰ ਜਾਂਦੇ ਨੇ, ਡਰਾਈਵ ਤੇ ਜਾਂਦੇ ਨੇ, ਨੌਜਵਾਨ ਵੀ ਜਾਂਦੇ ਨੇ, ਪਰਿਵਾਰ ਵੀ ਜਾਂਦੇ ਨੇ। ਪਰ ਹੁਣ ਇਹ ਥੋੜ੍ਹਾ ਮਹਿੰਗਾ ਹੋ ਸਕਦਾ ਜੇ ਤੁਸੀਂ ਹਿਮਾਚਲ ਪ੍ਰਦੇਸ਼ ਜਾਣਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਦੀ ਜੇ ਗਏ ਹੋ ਤਾਂ ਤੁਹਾਨੂੰ ਜ਼ਰੂਰ ਪਤਾ ਹੋਣਾ ਕਿ ਜਦੋਂ ਹਿਮਾਚਲ ਦੀ ਐਂਟਰੀ ਹੀ ਅਸੀਂ ਕਰਨੀ ਹੁੰਦੀ ਹੈ ਤੇ ਉਦੋਂ ਇੱਕ ਐਂਟਰੀ ਪੁਆਇੰਟ ਤੇ ਤੁਹਾਨੂੰ ਟੈਕਸ ਦੇਣਾ ਪੈਂਦਾ, ਇੱਕ ਫੀਸ ਡਿਪੋਜ਼ਿਟ ਕਰਵਾਉਣੀ ਪੈਂਦੀ ਹੈ। ਹੁਣ ਜਿਹੜੀ ਉਹ ਫੀਸ ਸੀਗੀ, ਹਜੇ ਤੱਕ ਜਿਹੜੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਸੀ ਉਹ ਬੜੀ ਘੱਟ ਸੀਗੀ, ਪਰ ਹੁਣ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ ਔਰ 1 ਅਪ੍ਰੈਲ ਤੋਂ ਇਹ ਫੀਸ ਜਿਹੜੀ ਹੈ ਕਈ ਗੁਣਾ ਵੱਧ ਜਾਏਗੀ। ਹਜੇ ਤੱਕ ਤਕਰੀਬਨ ਜਿਹੜੀ ਫੀਸ ਸੀਗੀ ਉਹ ਲੋਕਾਂ ਦੇ ਹੱਥ ਦੇ ਵਿੱਚ ਸੀ, ਮੀਨਸ ਕਿ ਉਹ ਅਫੋਰਡ ਕਰ ਸਕਦੇ ਸੀ, ਪਰ ਹੁਣ ਡਿਫਰੈਂਟ ਡਿਫਰੈਂਟ ਐਂਟਰੀ ਪੁਆਇੰਟਸ ਤੇ ਹਿਮਾਚਲ ਨੂੰ ਜਾਣ ਵਾਲੇ, ਚਾਹੇ ਪੰਜਾਬ ਤੋਂ ਹੋਣ, ਹਰਿਆਣਾ ਤੋਂ ਹੋਣ ਜਾਂ ਫਿਰ ਚੰਡੀਗੜ੍ਹ ਤੋਂ ਹੋਣ, ਜਿਹੜੇ ਵੀ ਐਂਟਰੀ ਪੁਆਇੰਟਸ ਨੇ ਪਹਾੜਾਂ ਵੱਲ ਜਾਣ ਵਾਲੇ, ਹਿਮਾਚਲ ਪ੍ਰਦੇਸ਼ ਨੂੰ ਜਾਣ ਵਾਲੇ ਟੂਰਿਸਟ ਨੂੰ ਹੁਣ ਜਿਹੜਾ ਹੈਗਾ 30 ਰੁਪਏ ਤੋਂ ਲੈ ਕੇ 230 ਰੁਪਏ ਤੱਕ ਜਿਹੜਾ ਹੈਗਾ ਉਹ ਐਂਟਰੀ ਪੁਆਇੰਟ ਤੇ ਟੈਕਸ ਫੀਸ ਦੇਣੀ ਪਵੇਗੀ। ਇਸ ਦੇ ਵਿੱਚ ਹੀ ਜਿਹੜਾ ਹੈ ਖਾਸ ਕਰਕੇ ਫਾਸਟ ਟੈਗ ਵੀ ਹੁਣ ਜ਼ਰੂਰੀ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਢੁਆਈ ਵਾਸਤੇ ਟਰਾਂਸਪੋਰਟੇਸ਼ਨ ਆ ਜਾਂਦੀ ਹੈ, ਜਿਹੜੇ ਟਰੱਕਸ ਜਾਂਦੇ ਨੇ, ਹੋਰ ਟਰਾਂਸਪੋਰਟ ਦੇ ਜਿਹੜੇ ਜਿਹੜੇ ਵੀ ਮਾਧਿਅਮ ਨੇ, ਜਿਹੜੇ ਵੀ ਸੋਰਸਿਸ ਨੇ, ਉਹਨਾਂ ਨੂੰ ਵੀ ਹੁਣ ਇਸ ਮਹਿੰਗਾਈ ਦਾ ਸਾਹਮਣਾ ਕਰਨਾ ਪਏਗਾ ਤੇ ਫੀਸ ਵਧੀ ਹੋਈ ਜਿਹੜੀ ਹੈ ਉਹ ਅਦਾ ਕਰਨੀ ਪਏਗੀ।
ਜਿਹੜੇ ਟਰਾਂਸਪੋਰਟ ਵਾਲੇ ਢੁਆਈ ਵਾਲੇ ਵਾਹਨ ਨੇ, ਉਹਨਾਂ ਨੂੰ ਵੀ ਹੁਣ ਜਿਹੜੀ ਫੀਸ ਹੈਗੀ ਉਹ ਅਦਾ ਕਰਨੀ ਪਏਗੀ। ਉਹਨਾਂ ਨੂੰ ਵੀ ਇਹ ਟੂਰ ਕਾਫੀ ਮਹਿੰਗਾ ਪਏਗਾ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਕੋਈ ਸੈਰ ਕਰਨ ਵਾਸਤੇ ਜਾਂ ਡਰਾਈਵ ਤੇ ਖਾਸ ਕਰਕੇ ਹਿਮਾਚਲ ਪ੍ਰਦੇਸ਼ 'ਚ ਆਉਂਦਾ ਹੈ, ਹਰਿਆਣਾ ਤੋਂ, ਪੰਜਾਬ ਤੋਂ ਜਾਂ ਫਿਰ ਚੰਡੀਗੜ੍ਹ ਤੋਂ, ਉਹਨੂੰ ਹੁਣ ਜ਼ਿਆਦਾ ਫੀਸ ਦੇਣੀ ਪਏਗੀ, ਕਿਉਂਕਿ ਹਿਮਾਚਲ ਦੀ ਐਂਟਰੀ ਤੇ ਹੀ ਜਿਹੜਾ ਹੈਗਾ ਐਂਟਰੀ ਫੀ ਦੇਣੀ ਪੈਂਦੀ ਹੈ ਔਰ 30 ਰੁਪਏ ਤੋਂ ਲੈ ਕੇ 230 ਰੁਪਏ ਤੱਕ ਹੁਣ ਫੀਸ ਜਮ੍ਹਾਂ ਕਰਵਾਉਣੀ ਪਏਗੀ। ਪਰ ਇਸ ਦੇ ਨਾਲ ਹੀ ਜਿਹੜੇ ਉੱਥੇ ਹੋਟਲੀਅਰਸ ਨੇ ਜਾਂ ਜਿਹੜੇ ਵੀ ਉੱਥੇ ਇਸ ਤਰ੍ਹਾਂ ਦਾ ਕਾਰੋਬਾਰ ਹੈ, ਹੋਟਲ ਨੇ, ਹੋਰ ਬਹੁਤ ਸਾਰੇ ਕਾਰੋਬਾਰ ਨੇ ਉੱਥੇ, ਰੈਸਟੋਰੈਂਟਸ ਨੇ, ਕਿਉਂਕਿ ਜਦੋਂ ਵੀ ਟੂਰਿਸਟ ਜਾਂਦੇ ਨੇ ਇੱਥੋਂ ਤੇ ਉਹ ਰੈਸਟੋਰੈਂਟਸ ਨੇ ਉੱਥੇ ਜ਼ਰੂਰ ਵਿਜ਼ਿਟ ਕਰਦੇ ਨੇ, ਖਾਣਾ ਪੀਣਾ ਜਾਂ ਉਹਦੀ ਜਿਹੜੀ ਆਨੰਦ ਮਾਣਦੇ ਨੇ। ਉਹਦੇ ਨਾਲ ਹੀ ਡਿਫਰੈਂਟ ਤਰੀਕੇ ਦੇ ਉੱਥੇ ਹੋਟਲ ਵੀ ਨੇ ਜਿੱਥੇ ਸਟੇ ਕਰਦੇ ਨੇ ਟੂਰਿਸਟ ਜਿਹੜੇ ਨੇ। ਪਰ ਉਹਨਾਂ ਨੇ ਵੀ ਇਸ ਨੂੰ ਲੈ ਕੇ ਚਿੰਤਾ ਜਤਾਈ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਐਂਟਰੀ ਫੀਸ ਮਹਿੰਗੀ ਕੀਤੀ ਜਾ ਰਹੀ ਹੈ, ਇਸ ਦੇ ਨਾਲ ਜਿਹੜਾ ਹੈ ਟੂਰਿਜ਼ਮ ਹਿਮਾਚਲ ਦੇ ਵਿੱਚ ਜਿਹੜਾ ਟੂਰਿਜ਼ਮ ਹੀ ਇੱਕ ਮੇਨ ਜਿਹੜਾ ਉੱਥੇ ਕਿੱਤਾ ਹੈਗਾ, ਕਿਉਂਕਿ ਪਹਾੜਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਉਸ ਤੋਂ ਅੱਗੇ ਉਤਰਾਂਚਲ 'ਚ ਵੀ ਜੇ ਅਸੀਂ ਗੱਲ ਕਰੀਏ ਤਾਂ ਜਿਹੜਾ ਕਾਫੀ ਵੱਡਾ ਟੂਰਿਜ਼ਮ ਜਿਹੜਾ ਡਿਪਾਰਟਮੈਂਟ ਜਾਂ ਟੂਰਿਜ਼ਮ ਦਾ ਜਿਹੜਾ ਇੱਕ ਪੇਸ਼ਾ ਹੈਗਾ ਜਾਂ ਇਹਦਾ ਇੱਕ ਕਿੱਤਾ ਹੈਗਾ, ਇਹ ਕਾਫੀ ਜ਼ਿਆਦਾ ਉੱਥੇ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਸੋਰਸ ਆਫ ਇਨਕਮ ਹੈ, ਲੋਕਾਂ ਦੀ ਜਿਹੜਾ ਹੈਗਾ ਉਹ ਆਮਦਨ ਦਾ ਸਾਧਨ ਹੈਗਾ। ਪਰ ਹੁਣ ਜੇ ਮਹਿੰਗਾ ਹੋ ਜਾਏਗਾ, ਉੱਥੇ ਟੂਰਿੰਗ ਮਹਿੰਗੀ ਹੋ ਜਾਏਗੀ ਜਾਂ ਲੋਕ ਉੱਥੇ ਜ਼ਿਆਦਾ ਫੀਸ ਦੇ ਕੇ ਜਾਣਾ ਪਏਗਾ, ਤਾਂ ਲੋਕ ਵੀ ਸੋਚਣਗੇ ਕਿ ਉਹ ਕਦੋਂ ਜਾਣ, ਕਿੰਨੇ ਨਾ ਜਾਣ ਜਾਂ ਜਾਣ ਜਾਂ ਨਾ ਜਾਣ। ਇਸ ਤਰੀਕੇ ਨੂੰ ਲੈ ਕੇ ਫਿਰ ਲੋਕ ਥੋੜ੍ਹੇ ਜਿਹੇ ਡੈਫੀਨੇਟਲੀ ਬੜੇ ਪਲੈਨਡ ਵੇ ਵਿੱਚ ਹੋ ਸਕਦਾ ਹੈ ਕਿ ਬਣਾਉਣ ਆਪਣੇ ਟੂਰ। ਔਰ ਜਿੱਦਾਂ ਆਮ ਤੌਰ ਤੇ ਕੋਈ ਵੀ ਜਦੋਂ ਵੀ ਚਾਹੁੰਦਾ ਔਰ ਹਿਮਾਚਲ ਪ੍ਰਦੇਸ਼ ਘੁੰਮਣਾ ਜਾਂ ਫਿਰ ਉੱਥੇ ਸੈਰ ਸਪਾਟਾ ਕਰਨਾ ਜਾਂ ਫਿਰ ਇੱਕ ਡਰਾਈਵ ਤੇ ਜਾਣਾ, ਉਹ ਸ਼ਾਇਦ ਥੋੜ੍ਹਾ ਹੁਣ ਮਹਿੰਗਾ ਹੋ ਸਕਦਾ ਹੈ। ਇਸ ਨੂੰ ਲੈ ਕੇ ਜਿਹੜੇ ਵੀ ਉੱਥੇ ਹੋਟਲ ਮਾਲਿਕ ਨੇ, ਜਿੱਥੇ ਰੈਸਟੋਰੈਂਟ ਮਾਲਿਕ ਨੇ, ਉਹਨਾਂ ਨੇ ਕਿਹਾ ਹੈ, ਮੰਗ ਕੀਤੀ ਹੈ ਕਿ ਸਰਕਾਰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਵੇ ਤਾਂ ਕਿ ਸਾਡੇ ਜਿਹੜੀ ਆਮਦਨ ਦਾ ਸੋਰਸ ਹੈਗਾ ਜਾਂ ਸਾਡਾ ਜਿਹੜਾ ਕਿੱਤਾ ਹੈ ਇਸ ਤੇ ਅਸਰ ਨਾ ਪਵੇ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।